ਹਾਈ ਕੋਰਟ ਵਿੱਚ ਸੁਣਵਾਈ ਸੀਗੀ ਜੀ, ਫਰੈਸ਼ ਆਰਡਰ ਨੂੰ ਲੈ ਕੇ ਕਿਹਾ ਗਿਆ ਕਿ ਜਦ ਤੱਕ ਉਹ ਨਹੀਂ ਆਏਗਾ ਤਾਂ ਉਹਨੂੰ ਹੀ ਚੈਲੰਜ ਕੀਤਾ ਜਾਣਾ ਹੈ, ਔਰ ਆਰਡਰ ਕਦੋਂ ਤੱਕ ਆ ਜਾਏਗਾ?
ਇਨਫੈਕਟ ਅੱਜ ਬਿਕਰਮ ਸਿੰਘ Majithia ਦੇ ਵਕੀਲਾਂ ਨੇ ਆਪਣੇ ਵੱਲੋਂ ਇੱਕ ਪਟੀਸ਼ਨ ਪਾਈ ਹੋਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਪਿਛਲੇ ਰਿਮਾਂਡ ਦੇ ਆਰਡਰ ਜਿਹੜੇ ਨੇ ਛੱਬੀ ਜੂਨ ਵਾਲੇ, ਉਹ ਚੈਲੰਜ ਕੀਤੇ ਸੀਗੇ। ਤੇ ਕਿਉਂਕਿ ਉਹ ਰਿਮਾਂਡ ਦਾ ਪੀਰੀਅਡ ਤੇ ਦੋ ਤਰੀਕ ਨੂੰ ਖਤਮ ਹੋ ਗਿਆ ਸੀਗਾ, ਇਸ ਕਰਕੇ ਮਾਨਯੋਗ ਅਦਾਲਤ ਨੇ ਕਿਹਾ ਕਿ ਇਹ ਤੇ ਪਟੀਸ਼ਨ ਜਿਹੜੀ ਹੈਗੀ ਹੈ ਉਹਨਾਂ ਆਰਡਰਾਂ ਨੂੰ ਲੈ ਕੇ ਜਿਹੜੇ ਹੁਣ ਖਤਮ ਹੋ ਚੁੱਕੇ ਨੇ, ਸੋ ਇਹ ਪਟੀਸ਼ਨ ਤੇ ਇਨਫਰਕਚੁਅਸ ਬਣਦੀ ਹੈ। ਫਿਰ ਉਸ ਹਾਲਾਤਾਂ ਵਿੱਚ ਜਿਹੜੇ ਬਿਕਰਮ ਸਿੰਘ Majithia ਦੇ ਵਕੀਲ ਸਾਹਿਬਾਨ ਨੇ, ਉਹਨਾਂ ਨੇ ਕਿਹਾ ਕਿ ਜੀ ਅਸੀਂ ਹੁਣ ਨਵੇਂ ਆਰਡਰਾਂ ਨੂੰ ਚੈਲੰਜ ਕਰਨਾ ਚਾਹੁੰਦੇ ਹਾਂ, ਤੇ ਇਸ ਕਰਕੇ ਉਹਨਾਂ ਨੇ ਇਹ ਕਹਿ ਕੇ ਆਪਣੀ ਇੱਕ ਕੋਰਟ ਤੋਂ ਡੇਟ ਲਈ ਹੈ। ਕੋਰਟ ਨੇ ਕਿਸੇ ਤਰੀਕੇ ਦਾ ਵੀ ਕੋਈ ਨੋਟਿਸ ਆਫ ਮੋਸ਼ਨ ਨਹੀਂ ਕੀਤਾ।
ਤੇ ਅੱਜ ਇਸ ਤੋਂ ਇਲਾਵਾ ਇੱਕ ਕੱਲ੍ਹ ਫੇਰ ਸੁਣਵਾਈ ਹੈ, ਔਰ ਤੁਸੀਂ ਸਰਕਾਰੀ ਸਰਕਾਰ ਵੱਲੋਂ ਕੀ ਅੱਜ ਆਪਣੇ ਆਰਗੂਮੈਂਟ ਰੱਖੇ ਔਰ ਆਰਡਰ ਕਦੋਂ ਤੱਕ ਆਉਣ ਦੀ?
ਹਾਂਜੀ, ਅੱਜ ਅਦਾਲਤ ਦੀ ਆਪਣੀ ਇੱਕ ਕੁਐਰੀ ਸੀਗੀ, ਆਬਜੈਕਸ਼ਨ ਸੀਗੀ ਕਿ ਵੀ ਜਦੋਂ ਜਿਹੜੇ ਆਰਡਰਸ ਨੇ ਇੰਪਿਊਨ ਕੀਤੇ ਗਏ ਨੇ, ਜਿਨ੍ਹਾਂ ਨੂੰ ਚੈਲੰਜ ਕੀਤਾ ਗਿਆ, ਉਹ ਆਰਡਰ ਹੀ ਹੁਣ ਜਿਹੜੇ ਦੋ ਤਰੀਕ ਤੱਕ ਸੀਗੇ ਤੇ ਉਹ ਉਹਨਾਂ ਆਰਡਰਸ ਦਾ ਇਫੈਕਟ ਹੀ ਖਤਮ ਹੋ ਗਿਆ, ਤਾਂ ਪਟੀਸ਼ਨ ਹੀ ਜਿਹੜੀ ਹੈ ਇਨਫਰਕਚੁਅਸ ਹੋ ਗਈ ਹੈ। ਤੇ ਇਸ ਕਰਕੇ ਫਿਰ ਕੋਈ ਉਹਨਾਂ ਨੇ ਸੁਣਵਾਈ ਕੀਤੀ ਨਹੀਂ ਇਸ ਬਾਰੇ। ਫਿਰ ਕੱਲ੍ਹ ਦੀ ਤਰੀਕ ਦਿੱਤੀ ਆ ਉਹ ਬਿਕਰਮ ਸਿੰਘ Majithia ਦੇ ਵਕੀਲਾਂ ਦੇ ਮੰਗਣ ਤੇ।
ਤੇ ਅੱਜ ਆਰਡਰ ਕਦੋਂ ਤੋਂ ਕਹਿ ਰਹੇ ਸੀਗੇ ਨਾ ਪਲੇਸ ਔਨ ਰਿਕਾਰਡ ਹੋ ਜਾਏਗਾ ਦੁਪਹਿਰ ਬਾਅਦ, ਤਾਂ ਫਿਰ ਕੱਲ੍ਹ ਫਿਰ?
ਹਾਂਜੀ, ਉਹ ਆਪਣਾ ਸੀਜੀਐਮ ਦੀ ਕੋਰਟ ਤੋਂ ਉਹਨਾਂ ਨੇ ਲੈਣੇ ਆ ਜੀ ਆਰਡਰ, ਆਪਣਾ ਲੈ ਕੇ ਚੈਲੰਜ ਕਰਨਗੇ ਜੀ।
ਸੀ ਇਸ ਦੇ ਬਾਰੇ
ਦੇਖੋ, ਜਿਹੜਾ BikramMajithia ਸਾਹਿਬ ਦਾ ਕੇਸ ਅੱਜ ਹਾਈ ਕੋਰਟ ਦੇ ਵਿੱਚ ਲੱਗਿਆ ਸੀ, ਉਹਦੇ 'ਚ ਅਸੀਂ ਜਿਹੜਾ ਉਹਨਾਂ ਦਾ ਰਿਮਾਂਡ ਹੈ, ਪਲੱਸ ਜਿਹੜਾ ਉਹਨਾਂ ਤੇ ਕੇਸ ਦਰਜ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਸਟਡੀ 'ਚ ਲਿਆ ਗਿਆ, ਉਹ ਸਾਰੀਆਂ ਚੀਜ਼ਾਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅੰਡਰ ਚੈਲੰਜ ਨੇ। ਔਰ ਕੋਰਟ ਦੇ ਵਿੱਚ ਅੱਜ ਜਦੋਂ ਕੇਸ ਹੀਅਰਿੰਗ ਵਾਸਤੇ ਆਇਆ, ਕਿਉਂਕਿ ਜਿਹੜਾ ਰਿਮਾਂਡ ਆਰਡਰ ਅੰਡਰ ਚੈਲੰਜ ਹੈ ਉਹ ਕੱਲ੍ਹ ਖਤਮ ਹੋ ਗਿਆ। ਕੱਲ੍ਹ ਫਰੈਸ਼ ਰਿਮਾਂਡ ਆਰਡਰ ਕੋਰਟ ਨੇ ਦਿੱਤਾ, ਚਾਰ ਦਿਨ ਦੀ ਕਸਟਡੀ ਉਹਨਾਂ ਦੀ ਅੱਗੇ ਵਿਜੀਲੈਂਸ ਨੂੰ ਦਿੱਤੀ, ਪਰ ਉਹ ਆਰਡਰ ਦੀ ਕਾਪੀ ਦੇਰ ਰਾਤ ਤੱਕ ਤੇ ਅੱਜ ਸਵੇਰ ਤੱਕ ਅਪਲੋਡ ਨਹੀਂ ਕੀਤੀ ਗਈ। ਹਾਲਾਂਕਿ ਟੈਕਨੀਕਲ ਲਾਅ ਦੀ ਰਿਕੁਆਇਰਮੈਂਟ ਹੈ ਕਿ ਜਿੰਨਾ ਚਿਰ ਫਿਜ਼ੀਕਲੀ ਵਿਜੀਲੈਂਸ ਨੂੰ ਰਿਮਾਂਡ ਦੀ ਕਾਪੀ ਨਹੀਂ ਹੈਂਡਓਵਰ ਕੀਤੀ ਜਾਂਦੀ, ਓਨਾ ਚਿਰ ਅਕਿਊਜ਼ਡ ਦਾ ਰਿਮਾਂਡ ਨਹੀਂ ਵਿਜੀਲੈਂਸ ਲੈ ਸਕਦੀ ਸੀ। ਪਰ ਚਲੋ, ਕੱਲ੍ਹ ਜੱਜ ਸਾਹਿਬ ਨੇ ਉੱਥੇ ਕੋਰਟ 'ਚ ਕਿਹਾ ਕਿ ਜੀ ਤੁਸੀਂ ਇਹਨਾਂ ਦਾ ਰਿਮਾਂਡ ਤੇ ਇਹਨਾਂ ਨੂੰ ਲੈ ਜਾਓ, ਆਰਡਰ ਆ ਜਾਏਗਾ। ਆਰਡਰ ਅੱਜ ਤੱਕ ਸਵੇਰ ਤੱਕ ਨਹੀਂ ਆਇਆ। ਸੋ ਕੋਰਟ ਨੇ, ਹਾਈ ਕੋਰਟ ਨੇ ਅੱਜ ਡਾਇਰੈਕਟ ਕੀਤਾ ਕਿ ਉਹ ਆਰਡਰ ਉਸ ਕੋਰਟ ਤੋਂ ਲਿਆ ਜਾਵੇ, ਉਹ ਆਰਡਰ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਕੱਲ੍ਹ ਨੂੰ ਦੁਬਾਰਾ ਇਹ ਕੇਸ ਟੇਕ ਅਪ ਹੋਏਗਾ, ਫਿਰ ਇਹਦੇ 'ਚ ਸੁਣਵਾਈ ਹੋਏਗੀ, ਕਿਉਂਕਿ ਅੰਡਰ ਚੈਲੰਜ ਜਿਹੜਾ ਰਿਮਾਂਡ ਆਰਡਰ ਸੀ, ਨੈਚੁਰਲੀ ਉਹ ਕੱਲ੍ਹ ਤੱਕ ਖਤਮ ਹੋ ਗਿਆ। ਵੈਸੇ ਤਾਂ ਇਨ ਕੰਟੀਨਿਊਸ਼ਨ ਹੈ, ਪਹਿਲਾ ਰਿਮਾਂਡ ਤਾਂ ਉਹੀ ਹੈ, ਪਰ ਕੋਰਟ ਨੇ ਕਿਹਾ ਕਿ ਜਿਹੜਾ ਨਵਾਂ ਸਬਸੀਕੁਐਂਟ ਰਿਮਾਂਡ ਆਰਡਰ ਵੀ ਹੈ, ਜਿਹਦੇ ਨਾਲ ਹੁਣ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਉਦੋਂ ਰਿਮਾਂਡ ਤੇ ਨੇ, ਉਹ ਆਰਡਰ ਵੀ ਕੋਰਟ 'ਚ ਪਲੇਸ ਔਨ ਰਿਕਾਰਡ ਕੀਤਾ ਜਾਵੇ।
ਅਪਲੋਡ ਕਿਉਂ ਨਹੀਂ ਹੋਇਆ? ਇਸ ਦੇ ਪਿੱਛੇ ਕੋਈ ਕਾਰਨ, ਕੋਈ ਰੀਜ਼ਨ?
ਨਹੀਂ, ਦੇਖੋ, ਇਹਦੇ 'ਚ ਮੈਂ ਕੋਈ ਕਿਸੇ ਜੁਡੀਸ਼ੀਅਲ ਆਫੀਸਰ ਬਾਰੇ ਨਹੀਂ ਮੈਂ ਕੋਈ ਗੱਲ ਕਰਨੀ ਚਾਹੁੰਦਾ। ਉਹ ਕੋਰਟ ਨੇ ਦੇਖਣਾ ਕਿ ਕਿਉਂ ਨਹੀਂ ਅਪਲੋਡ ਹੋਇਆ। ਅੱਜ ਅਸੀਂ ਦੁਬਾਰਾ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕਰ ਰਹੇ ਹਾਂ ਕਿ ਉਹ ਆਰਡਰ ਹਲੇ ਤੱਕ ਉਹਦੀ ਕਾਪੀ ਨਹੀਂ ਸਪਲਾਈ ਹੋਈ। ਸੋ ਉਸ ਤੋਂ ਬਾਅਦ ਜੋ ਵੀ ਕੋਰਟ ਦਾ ਫੈਸਲਾ ਹੋਏਗਾ, ਉਹ ਸਾਰਿਆਂ ਦੇ ਸਾਹਮਣੇ ਆ ਜਾਏਗਾ।
ਤਾਂ ਹੁਣ ਜਿਹੜੀ ਅੱਜ ਸੁਣਵਾਈ ਸੀ, ਹੁਣ ਕੱਲ੍ਹ ਤੇ ਚਲੀ ਗਈ ਹੈ ਜੇਕਰ।
ਉਹ ਕੱਲ੍ਹ ਤੇ ਚਲੀ ਗਈ ਹੈ because ਕਿਉਂਕਿ ਰਿਮਾਂਡ ਆਰਡਰ ਦੀ ਕਾਪੀ।